ਤਾਂ ਸੀਐਮਸੀ ਹਸਪਤਾਲ ਚੌਂਕ ਦੇ ਨੇੜੇ ਪੁਲਿਸ ਨੇ ਨਾਜਾਇਜ਼ ਸ਼ਰਾਬ ਦੀ ਸਪਲਾਈ ਕਰਨ ਵਾਲੇ ਇੱਕ ਤਸਕਰ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਹੈ। ਗਸ਼ਤ ਦੇ ਦੌਰਾਨ ਪੁਲਿਸ ਨੂੰ ਸ਼ੱਕੀ ਗਤੀਵਿਧੀਆਂ ਨਜ਼ਰ ਆਈਆਂ, ਜਿਸ ਤੋਂ ਬਾਅਦ ਮੌਕੇ ਤੇ ਤੁਰੰਤ ਜਾਂਚ ਕੀਤੀ ਗਈ। ਜਾਂਚ ਦੇ ਦੌਰਾਨ ਪੁਲਿਸ ਨੇ ਇੱਕ ਪੇਟੀ ਨਾਜਾਇਜ਼ ਸ਼ਰਾਬ ਅਤੇ ਇੱਕ ਐਕਟਿਵਾ ਸਕੂਟੀ ਬਰਾਮਦ ਕੀਤੀ ਹੈ, ਜਿਸ ਦੇ ਰਾਹੀਂ ਤਸਕਰ ਇਲਾਕੇ ਦੇ ਵਿੱਚ ਸ਼ਰਾਬ ਦੀ ਸਪਲਾਈ ਕਰਦਾ ਸੀ। ਹਾਲਾਂਕਿ ਕਾਰਵਾਈ ਦੇ ਦੌਰਾਨ ਆਰੋਪੀ ਮੌਕੇ ਤੇ ਫਰਾਰ ਹੋ ਗਿਆ ਤੇ ਪੁਲਿਸ ਨੇ ਬਰਾਮਦ ਕੀਤੀ ਸ਼ਰਾਬ ਅਤੇ ਸਕੂਟੀ ਨੂੰ ਕਬਜ਼ੇ 'ਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਫਿਲਹਾਲ ਇਲਾਕੇ ਦੇ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਖੰਗਾਲੀ ਜਾ ਰਹੀ ਹੈ ਤਾਂ ਜੋ ਫਰਾਰ ਤਸਕਰ ਦੀ ਪਹਿਚਾਣ ਅਤੇ ਉਸ ਦੀ ਸਥਿਤੀ ਦਾ ਪਤਾ ਲਗਾਇਆ ਜਾ ਸਕੇ। ਫਿਲਹਾਲ ਇਸ ਸੰਬੰਧ ਵਿੱਚ ਕੀ ਕੁਝ ਕਹਿੰਦੇ ਨਜ਼ਰ ਆ ਰਹੇ ਨੇ ਪੁਲਿਸ ਅਧਿਕਾਰੀ, ਸੁਣਦੇ ਹਾਂ।
ਕੀ ਹੈ ਜੀ?
ਬਾਈ, ਇਹ ਤਾਂ ਵੈਰੀਫਾਈ ਕਰ ਰਹੇ ਹਾਂ ਕਿਹਦੀ ਹੈ।
ਨਹੀਂ, ਨਾਲੇ ਕਹਿੰਦੇ ਮੂਹਰੇ ਸ਼ਰਾਬ ਵੀ ਪਈ ਹੈ ਬਈ।
ਉਹ ਬਾਈ, ਹੁਣ ਵੈਰੀਫਾਈ ਕਰਾਂਗੇ ਕਿਹਦੀ ਹੈ ਇਹ।
ਅੱਛਾ, ਤੇ ਹਾਲ ਹਾਲ ਦੀ ਫਿਲਹਾਲ ਜਿਹੜਾ ਤੁਸੀਂ ਰੋਕਿਆ, ਰੋਕ ਕੇ ਕੀ ਮਿਲਿਆ ਬੈਗ 'ਚ?
ਉਹ ਰੋਕਿਆ ਨਹੀਂ, ਇਹ ਐਂ ਤੇ ਇਹਨਾਂ ਨੇ ਸਾਡਾ ਠੇਕੇਦਾਰਾਂ ਨੇ, ਉਹ ਵੈਰੀਫਾਈ ਕਰ ਰਹੇ ਹਾਂ ਕਿਹਦੀ ਹੈ ਇਹ।
ਅੱਛਾ।
ਕੌਣ ਸੀਗਾ, ਵੈਰੀਫਾਈ ਕਰ ਰਹੇ।
ਹੁਣ ਬੈਗ 'ਚ ਪਤਾ ਲੱਗਾ ਕੀ ਸੀਗਾ?
ਉਹ ਦਾਰੂ ਦੀਆਂ ਬੋਤਲਾਂ ਪਈਆਂ ਨੇ, ਉਹ ਦੇਖਦੇ ਵੈਰੀਫਾਈ ਕੌਣ ਆ, ਕਿਹਦੀ ਹੈ।
ਥਾਣੇ ਲੈ ਕੇ ਜਾ ਰਹੇ?
ਤਾਂ ਸੀਐਮਸੀ ਹਸਪਤਾਲ ਚੌਂਕ ਦੇ ਨੇੜੇ ਪੁਲਿਸ ਨੇ ਨਾਜਾਇਜ਼ ਸ਼ਰਾਬ ਦੀ ਸਪਲਾਈ ਕਰਨ ਵਾਲੇ ਇੱਕ ਤਸਕਰ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਹੈ। ਗਸ਼ਤ ਦੇ ਦੌਰਾਨ ਪੁਲਿਸ ਨੂੰ ਸ਼ੱਕੀ ਗਤੀਵਿਧੀਆਂ ਨਜ਼ਰ ਆਈਆਂ, ਜਿਸ ਤੋਂ ਬਾਅਦ ਮੌਕੇ ਤੇ ਤੁਰੰਤ ਜਾਂਚ ਕੀਤੀ ਗਈ। ਜਾਂਚ ਦੇ ਦੌਰਾਨ ਪੁਲਿਸ ਨੇ ਇੱਕ ਪੇਟੀ ਨਾਜਾਇਜ਼ ਸ਼ਰਾਬ ਅਤੇ ਇੱਕ ਐਕਟਿਵਾ ਸਕੂਟੀ ਬਰਾਮਦ ਕੀਤੀ ਹੈ, ਜਿਸ ਦੇ ਰਾਹੀਂ ਤਸਕਰ ਇਲਾਕੇ ਦੇ ਵਿੱਚ ਸ਼ਰਾਬ ਦੀ ਸਪਲਾਈ ਕਰਦਾ ਸੀ। ਹਾਲਾਂਕਿ ਕਾਰਵਾਈ ਦੇ ਦੌਰਾਨ ਆਰੋਪੀ ਮੌਕੇ ਤੇ ਫਰਾਰ ਹੋ ਗਿਆ ਤੇ ਪੁਲਿਸ ਨੇ ਬਰਾਮਦ ਕੀਤੀ ਸ਼ਰਾਬ ਅਤੇ ਸਕੂਟੀ ਨੂੰ ਕਬਜ਼ੇ 'ਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਫਿਲਹਾਲ ਇਲਾਕੇ ਦੇ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਖੰਗਾਲੀ ਜਾ ਰਹੀ ਹੈ ਤਾਂ ਜੋ ਫਰਾਰ ਤਸਕਰ ਦੀ ਪਹਿਚਾਣ ਅਤੇ ਉਸ ਦੀ ਸਥਿਤੀ ਦਾ ਪਤਾ ਲਗਾਇਆ ਜਾ ਸਕੇ। ਫਿਲਹਾਲ ਇਸ ਸੰਬੰਧ ਵਿੱਚ ਕੀ ਕੁਝ ਕਹਿੰਦੇ ਨਜ਼ਰ ਆ ਰਹੇ ਨੇ ਪੁਲਿਸ ਅਧਿਕਾਰੀ, ਸੁਣਦੇ ਹਾਂ।
ਕੀ ਹੈ ਜੀ?
ਬਾਈ, ਇਹ ਤਾਂ ਵੈਰੀਫਾਈ ਕਰ ਰਹੇ ਹਾਂ ਕਿਹਦੀ ਹੈ।
ਨਹੀਂ, ਨਾਲੇ ਕਹਿੰਦੇ ਮੂਹਰੇ ਸ਼ਰਾਬ ਵੀ ਪਈ ਹੈ ਬਈ।
ਉਹ ਬਾਈ, ਹੁਣ ਵੈਰੀਫਾਈ ਕਰਾਂਗੇ ਕਿਹਦੀ ਹੈ ਇਹ।
ਅੱਛਾ, ਤੇ ਹਾਲ ਹਾਲ ਦੀ ਫਿਲਹਾਲ ਜਿਹੜਾ ਤੁਸੀਂ ਰੋਕਿਆ, ਰੋਕ ਕੇ ਕੀ ਮਿਲਿਆ ਬੈਗ 'ਚ?
ਉਹ ਰੋਕਿਆ ਨਹੀਂ, ਇਹ ਐਂ ਤੇ ਇਹਨਾਂ ਨੇ ਸਾਡਾ ਠੇਕੇਦਾਰਾਂ ਨੇ, ਉਹ ਵੈਰੀਫਾਈ ਕਰ ਰਹੇ ਹਾਂ ਕਿਹਦੀ ਹੈ ਇਹ।
ਅੱਛਾ।
ਕੌਣ ਸੀਗਾ, ਵੈਰੀਫਾਈ ਕਰ ਰਹੇ।
ਹੁਣ ਬੈਗ 'ਚ ਪਤਾ ਲੱਗਾ ਕੀ ਸੀਗਾ?
ਉਹ ਦਾਰੂ ਦੀਆਂ ਬੋਤਲਾਂ ਪਈਆਂ ਨੇ, ਉਹ ਦੇਖਦੇ ਵੈਰੀਫਾਈ ਕੌਣ ਆ, ਕਿਹਦੀ ਹੈ।
ਥਾਣੇ ਲੈ ਕੇ ਜਾ ਰਹੇ?
ਤਾਂ ਸੀਐਮਸੀ ਹਸਪਤਾਲ ਚੌਂਕ ਦੇ ਨੇੜੇ ਪੁਲਿਸ ਨੇ ਨਾਜਾਇਜ਼ ਸ਼ਰਾਬ ਦੀ ਸਪਲਾਈ ਕਰਨ ਵਾਲੇ ਇੱਕ ਤਸਕਰ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਹੈ। ਗਸ਼ਤ ਦੇ ਦੌਰਾਨ ਪੁਲਿਸ ਨੂੰ ਸ਼ੱਕੀ ਗਤੀਵਿਧੀਆਂ ਨਜ਼ਰ ਆਈਆਂ, ਜਿਸ ਤੋਂ ਬਾਅਦ ਮੌਕੇ ਤੇ ਤੁਰੰਤ ਜਾਂਚ ਕੀਤੀ ਗਈ। ਜਾਂਚ ਦੇ ਦੌਰਾਨ ਪੁਲਿਸ ਨੇ ਇੱਕ ਪੇਟੀ ਨਾਜਾਇਜ਼ ਸ਼ਰਾਬ ਅਤੇ ਇੱਕ ਐਕਟਿਵਾ ਸਕੂਟੀ ਬਰਾਮਦ ਕੀਤੀ ਹੈ, ਜਿਸ ਦੇ ਰਾਹੀਂ ਤਸਕਰ ਇਲਾਕੇ ਦੇ ਵਿੱਚ ਸ਼ਰਾਬ ਦੀ ਸਪਲਾਈ ਕਰਦਾ ਸੀ। ਹਾਲਾਂਕਿ ਕਾਰਵਾਈ ਦੇ ਦੌਰਾਨ ਆਰੋਪੀ ਮੌਕੇ ਤੇ ਫਰਾਰ ਹੋ ਗਿਆ ਤੇ ਪੁਲਿਸ ਨੇ ਬਰਾਮਦ ਕੀਤੀ ਸ਼ਰਾਬ ਅਤੇ ਸਕੂਟੀ ਨੂੰ ਕਬਜ਼ੇ 'ਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਫਿਲਹਾਲ ਇਲਾਕੇ ਦੇ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਖੰਗਾਲੀ ਜਾ ਰਹੀ ਹੈ ਤਾਂ ਜੋ ਫਰਾਰ ਤਸਕਰ ਦੀ ਪਹਿਚਾਣ ਅਤੇ ਉਸ ਦੀ ਸਥਿਤੀ ਦਾ ਪਤਾ ਲਗਾਇਆ ਜਾ ਸਕੇ। ਫਿਲਹਾਲ ਇਸ ਸੰਬੰਧ ਵਿੱਚ ਕੀ ਕੁਝ ਕਹਿੰਦੇ ਨਜ਼ਰ ਆ ਰਹੇ ਨੇ ਪੁਲਿਸ ਅਧਿਕਾਰੀ, ਸੁਣਦੇ ਹਾਂ।
ਕੀ ਹੈ ਕੋਈ ਅ, ਸ਼ਰਾਬ ਸ਼ਰੂਬ ਮਿਲੀ?
ਬਾਈ, ਇਹ ਤਾਂ ਵੈਰੀਫਾਈ ਕਰ ਰਹੇ ਹਾਂ ਕਿਹਦੀ ਹੈ।
ਨਹੀਂ, ਨਾਲੇ ਕਹਿੰਦੇ ਮੂਹਰੇ ਸ਼ਰਾਬ ਸ਼ਰੂਬ ਪਈ ਹੈ ਕੋਈ।
ਉਹ ਬਾਈ, ਹੁਣ ਵੈਰੀਫਾਈ ਕਰਾਂਗੇ ਕਿਹਦੀ ਹੈ ਇਹ ਵੈਰੀਫਾਈ।
ਅੱਛਾ, ਤੇ ਹਾਲ ਹਾਲ ਦੀ ਫਿਲਹਾਲ ਜਿਹੜਾ ਤੁਸੀਂ ਰੋਕਿਆ, ਰੋਕ ਕੇ ਕੀ ਮਿਲਿਆ ਬੈਗ 'ਚ?
ਉਹ ਰੁਕਿਆ ਨਹੀਂ, ਇਹ ਐਂ ਤੇ ਇਹਨਾਂ ਨੇ ਫੜਿਆ ਠੇਕੇਦਾਰਾਂ ਨੇ, ਉਹ ਵੈਰੀਫਾਈ ਕਰ ਰਹੇ ਕਿਹਦੀ ਹੈ ਇਹ, ਕੌਣ ਸੀਗਾ, ਵੈਰੀਫਾਈ ਕਰ ਰਹੇ ਹਾਂ।
ਅੱਛਾ, ਹੁਣ ਬੈਗ 'ਚ ਪਤਾ ਲੱਗਾ ਕੀ ਸੀਗਾ?
ਉਹ ਦਾਰੂ ਦੀਆਂ ਬੋਤਲਾਂ ਪਈਆਂ ਨੇ, ਉਹ ਦੇਖਦੇ ਵੈਰੀਫਾਈ ਕੌਣ ਆ, ਕਿਹਦੀ ਹੈ।
ਠੀਕ ਹੈ, ਤੇ ਹੁਣ ਥਾਣੇ ਲੈ ਕੇ ਜਾ ਰਹੇ ਹੋ?
ਥਾਣੇ ਲੈ।